Real Fact News ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਦਰਸ਼ਕੋ, ਇਸ ਵਕਤ ਅਸੀਂ ਦਸ਼ਮੇਸ਼ ਤਰਨਾ ਦਲ ਅ, ਤਿੰਨ ਕੋਣੀ ਅ, ਇਸ ਸਥਾਨ ਤੇ ਮੌਜੂਦ ਹੈ ਔਰ ਮੇਰੇ ਨਾਲ ਤੁਸੀਂ ਦੇਖ ਰਹੇ ਹੋ ਇਸ ਵਕਤ ਦਸ਼ਮੇਸ਼ ਤਰਨਾ ਦਲ ਦੇ ਅ, ਬਾਬਾ ਜੀ ਨਿਸ਼ਾਨ ਸਿੰਘ ਜੀ ਔਰ ਇੱਕ ਬਜ਼ੁਰਗ ਸਾਡੇ ਨਾਲ ਪਿੰਡ ਭਿੰਡਰ ਕਲਾਂ ਤੋਂ ਮੌਜੂਦ ਨੇ। ਸਭ ਤੋਂ ਪਹਿਲਾਂ ਅ, ਬਾਬਾ ਜੀ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਹੈ ਇੱਕ ਵਾਰ ਫੇਰ, ਅ, ਤੁਸੀਂ ਸਾਨੂੰ ਮੌਕਾ ਦਿੱਤਾ ਹੈ ਰੂਬਰੂ ਹੋਣ ਦਾ।
ਹਾਂਜੀ ਹਾਂਜੀ
ਤੇ ਨਾਲ ਦੀ ਨਾਲ ਬਾਬਾ ਜੀ, ਕੀ ਨਾਮ ਹੈ ਆਪਣਾ?
ਮੇਰਾ ਨਛੱਤਰ ਸਿੰਘ ਹੈ।
ਨਛੱਤਰ ਸਿੰਘ ਜੀ, ਕਿਹੜਾ ਪਿੰਡ ਹੈ?
ਮੇਰਾ ਪਿੰਡ ਭਿੰਡਰ ਕਲਾਂ ਹੈ।
ਭਿੰਡਰ ਕਲਾਂ। ਬਾਬਾ ਜੀ, ਕੀ ਮਸਲਾ ਹੈ ਵੀ ਤੁਹਾਨੂੰ ਆਪਣਾ ਘਰ-ਬਾਰ ਛੱਡ ਕੇ ਜਿਹੜਾ ਇੱਥੇ ਆ ਕੇ ਰਹਿਣਾ ਪੈ ਰਿਹਾ ਹੈ? ਬਾਬਾ ਜੀ ਉਹਨਾਂ ਕੋਲ ਤੁਸੀਂ ਆਏ ਹੋ, ਕੀ ਕਾਰਨ ਹੈ?
ਹਾਂਜੀ। ਇਹਦਾ ਕਾਰਨ ਇਹੀ ਹੈ ਜੀ, ਮੇਰੇ ਕੋਲੇ ਪੈਲੀ ਸੀ ਢਾਈ ਕਿੱਲੇ।
ਢਾਈ ਕਿੱਲੇ?
ਹਾਂਜੀ।
ਅੱਛਾ।
ਢਾਈ ਕਿੱਲੇ ਦੇ ਵਿੱਚ ਚਾਰ ਕਨਾਲਾਂ ਮੈਂ ਵੇਚ ਕੇ ਪਹਿਲਾਂ ਆਪਦਾ ਘਰ ਬਣਾਇਆ।
ਅੱਛਾ।
ਘਰ ਬਣਾ ਕੇ ਫਿਰ ਬਾਕੀ ਜਿਹੜੇ ਪੈਸੇ, ਉਹ ਜਿਹੜੇ ਸਵਾ ਦੋ ਕਿੱਲੇ ਦੇ ਹੁਣ ਉਹ ਪਚਵੰਜਾ ਲੱਖ ਉਹਦਾ ਮੈਨੂੰ ਮਿਲਿਆ ਸੀ ਮੇਰੇ।
ਹਾਂ। ਮਤਲਬ ਜਿਹੜੇ ਅਹ, ਬਾਕੀ ਸਵਾ ਦੋ ਕਿੱਲੇ ਵੇਚੇ ਤੁਸੀਂ?
ਹਾਂ, ਉਹਦਾ ਪਚਵੰਜਾ ਲੱਖ।
ਪਚਵੰਜਾ ਲੱਖ।
ਹਾਂਜੀ।
ਅੱਛਾ, ਇਹ ਕਦੋਂ ਵੇਚੇ ਆ ਬਾਬਾ ਜੀ?
ਇਹ ਵੇਚੇ ਹੋਏ ਆ, ਅੱਠ ਮਹੀਨੇ ਹੋ ਗਏ।
ਅੱਠ ਮਹੀਨੇ ਹੋ ਗਏ।
ਹਾਂਜੀ।
ਅੱਛਾ।
ਹਾਂਜੀ, ਇਹਨਾਂ ਮੁੰਡਿਆਂ ਨੂੰ ਮੈਂ ਵੱਡੇ ਮੁੰਡੇ ਨੂੰ ਨਾਲ ਲੈ ਗਿਆ।
ਹੂੰ।
ਮੈਂ ਕਿਹਾ ਮੈਨੂੰ ਇੱਕ ਤਾਂ ਦਿਖਦਾ ਘੱਟ ਹੈ ਤੇ ਇੱਕ ਮੈਨੂੰ ਸੁਣਦਾ ਵੀ ਘੱਟ ਆ, ਇਸ ਕਰਕੇ ਤੂੰ ਪੈਸੇ ਫੜ ਲਈ।
ਹੂੰ
ਉਹਨੇ ਬੈਗ ਲਿਆ, ਪਚਵੰਜਾ ਲੱਖ ਮੈਂ ਨਗਦ ਜਿਨ੍ਹਾਂ ਨੇ ਪੈਲੀ ਖਰੀਦੀ ਹੈ ਮੇਰੀ, ਉਹਨਾਂ ਤੋਂ ਲਿਆ।
ਹੂੰ ਪਚਵੰਜਾ ਲੱਖ ਨਗਦ ਲਿਆ ਤੁਸੀਂ।
ਨਗਦ ਲਿਆ।
ਕਿੰਨੇ ਬੱਚ- ਅਹ, ਬੱਚੇ ਤੁਹਾਡੇ?
ਮੇਰੇ ਦੋ ਮੁੰਡੇ ਆ, ਕੁੜੀ ਆ।
ਅੱਛਾ।
ਹਾਂਜੀ।
ਤੇ ਫਿਰ ਉਹ ਪਚਵੰਜਾ ਲੱਖ ਰੁਪਇਆ ਤੁਸੀਂ ਕਿਹਨੂੰ ਦਿੱਤਾ?
ਮੈਂ ਵੱਡਾ ਮੁੰਡਾ ਪ- ਪਵਿੱਤਰ ਸਿੰਘ ਆ।
ਪਵਿੱਤਰ ਸਿੰਘ।
ਹਾਂਜੀ।
ਅੱਛਾ।
ਉਹਨੂੰ ਮੈਂ ਫੜਾਇਆ, ਉਹਨੇ ਆਪਦੇ ਬੈਗ 'ਚ ਪਾ ਲਿਆ।
ਅੱਛਾ।
ਹਾਂਜੀ।
ਤੁਸੀਂ ਉਹਨਾਂ ਨੂੰ ਮਤਲਬ ਸਾਂਭਣ ਵਾਸਤੇ ਦਿੱਤੇ?
ਸਾਂਭਣ ਵਾਸਤੇ ਦਿੱਤਾ ਸੀਗਾ ਵੀ ਇਹਨੂੰ ਰੱਖ ਲੈ ਤੇ ਮਤਲਬ ਫੇਰ ਕਰਾਂਗੇ। ਉਹ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਬੇਫਿਕਰ ਹੋ ਜਾਓ।
ਅੱਛਾ। ਅੱਛਾ।
ਉਹਨੇ ਇੰਨੇ ਪੈਸੇ ਦੇਖ ਕੇ ਉਹ ਸਾਰੇ ਪੈਸੇ ਆਪਦੇ ਨਾਲ ਹੀ ਜਮ੍ਹਾਂ ਕਰਾ ਲਏ।
ਹਾਂ। ਅੱਛਾ।
ਹਾਂਜੀ।
ਤੁਹਾਡੀ ਰਜਾਮੰਦੀ ਤੋਂ ਬਿਨਾ, ਤੁਹਾਨੂੰ ਦੱਸੇ ਤੋਂ ਬਿਨਾ?
ਹਾਂਜੀ, ਮੈਨੂੰ ਤਾਂ ਪਤਾ ਹੀ ਨਹੀਂ ਲੱਗਾ।
ਅੱਛਾ।
ਹਾਂਜੀ, ਉਹ ਸਾਰੇ ਮੁੰਡੇ ਨੇ ਆਪਦੇ ਨਾਲ ਕਰਾ ਲਏ।
ਤੁਹਾਨੂੰ ਤੁਹਾਡੇ ਪੈਸੇ ਜਮ੍ਹਾਂ ਕਰਾ ਲਏ।
ਹਾਂ।
ਚਲੋ, ਆਪਣੇ ਆਮ ਤੌਰ ਤੇ ਕਿਹਾ ਜਾਂਦਾ ਹੈ ਕਿ ਮਾਤਾ ਪਿਤਾ ਦੀ ਜੋ ਜ਼ਮੀਨ ਜਾਇਦਾਦ ਹੁੰਦੀ ਹੈ, ਉਹਦੇ ਵਾਰਸ ਉਹਦੇ ਬੱਚੇ ਹੀ ਹੁੰਦੇ ਆ, ਪਰ ਉਹ ਤਾਂ ਹੁੰਦੇ ਆ ਵੀ ਜੇ ਮਾਂ-ਬਾਪ ਨੂੰ ਸਾਂਭਣ, ਮਾਂ-ਬਾਪ ਦੀ ਸੇਵਾ ਕਰਨ।
ਹਾਂਜੀ। ਹਾਂਜੀ।
ਕੀ ਤੁਹਾਡੇ ਬੱਚੇ ਤੁਹਾਡੀ ਸੇਵਾ ਨਹੀਂ ਕਰਦੇ?
ਨਹੀਂ ਜੀ।
ਸਾਂਭਦੇ ਨਹੀਂ ਤੁਹਾਨੂੰ?
ਬਿਲਕੁਲ ਨਹੀਂ।
ਅੱਛਾ।
ਹਾਂਜੀ।
ਕਿੰਨੇ ਚਿਰ ਤੋਂ ਤੁਸੀਂ ਇੱਥੇ ਗੁਰੂ ਘਰ ਆਏ ਹੋਏ ਹੋ?
ਮੈਨੂੰ ਇੱਕ ਮਹੀਨੇ ਤੋਂ ਉੱਤੇ ਹੋ ਗਿਆ।
ਇੱਕ ਮਹੀਨੇ ਤੋਂ ਉੱਤੇ ਹੋ ਗਿਆ।
ਹਾਂਜੀ।
ਤੇ ਹੁਣ ਉਹ ਪੈਸਿਆਂ ਚੋਂ ਅਹ, ਤੁਹਾਡੇ ਬੱਚਿਆਂ ਨੇ ਜਿਹੜਾ ਕੋਈ ਵੀ ਹਿੱਸਾ ਦੇਣ ਤੋਂ ਇਨਕਾਰ ਕਰਤਾ?
ਹਾਂਜੀ, ਬਿਲਕੁਲ ਇਨਕਾਰ।
ਅੱਛਾ, ਹੁਣ ਬਾਬਾ ਜੀ ਵੀਡੀਓ ਚੱਲ ਰਹੀ ਹੈ, ਤੁਹਾਡੀ ਵੀਡੀਓ ਦੂਰ ਦੂਰ ਤੱਕ ਜਾਊਗੀ, ਦੇਸ਼ਾਂ ਵਿਦੇਸ਼ਾਂ ਤੱਕ, ਸਰਕਾਰੀ ਦਰਬਾਰੇ ਵੀ ਤੁਹਾਡੀ ਵੀਡੀਓ ਜਾਊਗੀ। ਕੀ ਮੰਗ ਕਰਦੇ ਆ ਤੁਸੀਂ ਹੁਣ?
ਮੈਂ ਹੁਣ ਉਹਨਾਂ ਨੂੰ ਉਹਨਾਂ ਕੋਲ ਪੈਸੇ ਨਹੀਂ ਲੈਣ ਦੇਣਾ ਚਾਹੁੰਦਾ, ਸਾਰੇ ਮਤਲਬ ਮੈਨੂੰ ਮਿਲਣੇ ਚਾਹੀਦੇ ਆ। ਜਦੋਂ ਮੈਂ ਆ- ਮਾਲਕ ਆ ਤਾਂ ਮੈਨੂੰ ਸਾਰੇ ਪੈਸੇ ਮਿਲਣ, ਜਦੋਂ ਮੈਨੂੰ ਸਾਂਭਣਾ ਹੀ ਨਹੀਂ ਉਹਨਾਂ ਨੇ।
ਪੈਸੇ- ਹੂੰ
ਇਹ ਤਾਂ ਹੋ ਸਕਦਾ ਉਹ ਮੈਨੂੰ ਮਾਰ ਤਾਂ ਭਾਵੇਂ ਦੇਣ ਉੱਥੇ ਰੱਖ ਕੇ।
ਅੱਛਾ।
ਹਾਂ।
ਮਤਲਬ ਤੁਸੀਂ ਸਮਝਦੇ ਹੋ ਵੀ ਮੇਰੀ ਜਾਨ ਨੂੰ ਖਤਰਾ ਹੈ ਉੱਥੇ?
ਖਤਰਾ।
ਅੱਛਾ, ਇਸ ਕਰਕੇ ਤੁਸੀਂ ਇੱਥੇ ਆਏ ਬਾਬਾ ਜੀ ਕੋਲੇ। ਸੋ ਬਾਬਾ ਜੀ ਅਹ, ਹੋਰਾਂ ਦੀ ਅਹ, ਮੈਂ ਦੱਸ ਦੇਵਾਂ ਕਿ ਆਵਾਜ਼ ਵੀ ਥੋੜੀ ਜਿਹੀ ਅਹ, ਘੱਟ ਹੈ, ਬਜ਼ੁਰਗ ਨੇ। ਇਹਨਾਂ ਦਾ ਕਹਿਣਾ ਹੈ ਕਿ ਮੇਰੇ ਕੋਲ ਜਿਹੜੇ ਢਾਈ ਕਿੱਲੇ ਜ਼ਮੀਨ ਸੀ, ਜਿਹਦੇ ਚੋਂ ਚਾਰ ਕਨਾਲਾਂ ਵੇਚ ਕੇ ਮੈਂ ਘਰ ਬਣਾਇਆ ਆਪਣਾ, ਆਪਣੇ ਬੱਚਿਆਂ ਦਾ। ਉਸ ਤੋਂ ਬਾਅਦ ਸਵਾ ਦੋ ਕਿੱਲੇ ਵੇਚੇ ਮੈਂ ਤੇ ਉਹਦਾ ਜਿਹੜਾ ਪਚਵੰਜਾ ਲੱਖ ਰੁਪਇਆ ਸੀ ਉਹ ਆਪਣੇ ਬੱਚਿਆਂ ਨੂੰ ਅਹ, ਸਾਂਭਣ ਵਾਸਤੇ ਆਪਣੇ ਬੇਟੇ ਨੂੰ ਦਿੱਤਾ ਵੀ ਆਹ ਤੂੰ ਸਾਂਭ ਲਾ, ਮੈਨੂੰ ਜਦੋਂ ਲੋੜ ਪਏਗੀ ਮੈਂ ਲੈ ਲੂੰਗਾ। ਪਰ ਇਹਨਾਂ ਦਾ ਕਹਿਣਾ ਹੈ ਕਿ ਉਹ ਪਚਵੰਜਾ ਲੱਖ ਉਹਨਾਂ ਨੇ ਇਹਨਾਂ ਨੂੰ ਬਿਨਾਂ ਦੱਸੇ ਤੋਂ, ਬਿਨਾਂ ਇਹਨਾਂ ਦੀ ਰਾਏ ਲਏ ਤੋਂ ਆਪਣੇ ਖਾਤੇ ਦੇ ਵਿੱਚ ਜਮ੍ਹਾਂ ਕਰਵਾ ਲਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਤੇ ਮਜਬੂਰ ਕਰਤਾ। ਅੱਜ ਬਾਬਾ ਜੀ ਹੋਰਾਂ ਕੋਲ ਨੇ। ਬਾਬਾ ਜੀ, ਅਹ, ਵਿਥਿਆ ਸਾਰੀ ਆਪਾਂ ਸੁਣੀ ਹੈ ਹਨਾ, ਜਿਵੇਂ ਬਾਬਾ ਜੀ ਹੋਰਾਂ ਨੇ ਕਿਹਾ ਕਿ ਮੇਰੇ ਬੇਟੇ ਨੇ ਅਹ, ਜਿਹੜੇ ਪੈਸੇ ਉਹ ਆਪਣੇ ਕਬਜ਼ੇ 'ਚ ਕਰ ਲਏ।
ਹਾਂਜੀ।
ਤੁਹਾਡੇ ਕੋਲ ਇਹ ਅਹ, ਇਹਨਾਂ ਦਾ ਦੱਸਣਾ ਵੀ ਇੱਕ ਮਹੀਨਾ ਪਹਿਲਾਂ ਆਏ।
ਹਾਂਜੀ।
ਤੇ ਬਾਬਾ ਜੀ ਉਸ ਤੋਂ ਬਾਅਦ ਤੁਹਾਡਾ ਉਹ ਇਹਨਾਂ ਦੇ ਪਰਿਵਾਰ ਨਾਲ, ਬੇਟੇ ਨਾਲ ਜਾਂ ਉੱਥੋਂ ਦੀ ਪੰਚਾਇਤ ਨਾਲ ਸੰਪਰਕ ਹੋਇਆ?
ਅਸੀਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਸ਼ਮੇਸ਼ ਤਰਨਾ ਦਲ, ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਦੀ ਫੌਜ, ਜਥੇਦਾਰ ਨਿਸ਼ਾਨ ਸਿੰਘ। ਅਸੀਂ ਤਾਂ ਇਹ ਬੇਨਤੀ ਕਰਦੇ ਸੀ, ਮਤਲਬ ਇਹਨਾਂ ਦੇ ਪਿੰਡ ਦੇ ਸਰਪੰਚ ਸਾਹਿਬ ਨਾਲ, ਪੰਚਾਇਤ ਨਾਲ ਵੀ ਅਸੀਂ ਰਾਬਤਾ ਕੀਤਾ ਸੀ।
ਅੱਛਾ।
ਤੇ ਉਹਨਾਂ ਨੂੰ ਪੁੱਛਿਆ ਅਸੀਂ ਜਾ ਕੇ ਵੀ ਮਤਲਬ ਆਹ ਬਜ਼ੁਰਗ ਆ ਸਾਡੇ ਕੋਲੇ ਆ ਇਸ ਟਾਈਮ ਤੇ, ਅਸੀਂ ਵੀਡੀਓ ਬਣਾ ਕੇ ਲਗਾਏ ਉਹਨਾਂ ਦੇ ਕੋਲੇ।
ਹੂੰ।
ਤੇ ਜੋ ਇਹਨਾਂ ਦੇ ਕੋਲੇ ਦਸਤਾਵੇਜ਼ ਸੀ, ਜਿੰਨੇ ਮਤਲਬ ਜੇ ਪੈਸੇ ਕਢਾਏ ਸੀ ਉਹਨੇ ਆਪਦੇ ਟ੍ਰਾਂਸਫਰ ਖਾਤੇ 'ਚ, ਉਹ ਇਹਨਾਂ ਕੋਲੇ ਪਿਆ ਸਾਰਾ ਕੁਝ, ਸਟੇਟਮੈਂਟਾਂ ਪਈਆਂ ਉਹ।
ਹੂੰ ਹੂੰ।
ਅਸੀਂ ਉਹ ਸਟੇਟਮੈਂਟਾਂ ਲੈ ਕੇ ਤੇ ਉਹਨਾਂ ਨੂੰ ਦੱਸਿਆ ਵੀ ਆਹ ਗੱਲਬਾਤ ਘੁੰਮ ਰਹੀ ਹੈ ਤੇ ਤੁਸੀਂ ਸਾਨੂੰ ਦੱਸੋ ਵੀ ਇਹ ਕੀ ਰੌਲਾ ਸਾਡਾ ਨਾਲ, ਇਹ ਨਹੀਂ ਸਾਡਾ ਫਰਜ਼ ਬਣਦਾ ਪੱਖ ਸੁਣਦਾ, ਤੁਹਾਡਾ ਪੱਖ ਵੀ ਜਾਣੀਏ ਵੀ ਕੀ ਗੱਲਬਾਤ ਆ।
ਬਿਲਕੁਲ। ਹੂੰ।
ਉਹਨਾਂ ਨੇ ਉਲਟਾ ਸਾਨੂੰ ਜਵਾਬ ਹੀ ਦਿੱਤਾ, ਅਸੀਂ ਨਹੀਂ ਆਉਂਦੇ ਜੀ, ਇਹ ਤਾਂ ਬਜ਼ੁਰਗ ਮਤਲਬ ਜਨਾਨੀ ਰੱਖੀ ਬੈਠਾ। ਮੈਂ ਕਿਹਾ
ਇਹਨਾਂ ਤੇ ਦੋਸ਼ ਲਾਇਆ ਵੀ ਇਹ ਜਨਾਨੀ ਰੱਖੀ ਹੋਈ।
ਹਾਂਜੀ, ਅਸੀਂ ਉਹਨਾਂ ਨੂੰ ਇਹ ਨਹੀਂ ਦੱਸਿਆ ਸੀ ਵੀ ਸਾਡੇ ਕੋਲੇ ਹਜੇ ਉਹ ਸਾਂ ਕਿਹਾ ਵੀ ਆ ਕੇ ਤੇ ਉਹ ਚਲਿਆ ਗਿਆ ਤੇ ਤੁਸੀਂ ਦੱਸੋ ਤੇ ਤੁਹਾਡੇ ਨਾਲ ਬਚਨ ਕਰਾਈਏ।
ਹੂੰ। ਹੂੰ।
ਉਹ ਹੁਣ ਅੰਮ੍ਰਿਤਧਾਰੀ ਪਰਿਵਾਰ ਆ, ਕਹਿੰਦੇ ਅਸੀਂ ਕਿਰਪਾਨਾਂ ਬਣਾਉਣੇ ਆ ਉੱਥੇ ਮਤਲਬ ਭਿੰਡਰ ਕਲਾਂ ਦੇ ਵਿੱਚ ਦੁਕਾਨਾਂ ਦੁਕਾਨਾਂ ਦੇ ਆ। ਤੇ ਸਰਪੰਚ ਸਾਹਿਬ ਨੇ ਵੀ ਮਤਲਬ ਘਰੇ ਬੁਲਾਇਆ ਤੇ ਉੱਥੇ ਉਹਨੂੰ ਪਹਿਲਾਂ ਕਹਿੰਦੇ ਆਉਣੇ ਆ, ਅਸੀਂ ਘੰਟਾ ਉਹਨਾਂ ਸਰਪੰਚ ਦੇ ਘਰੇ ਬਹਿ ਕੇ ਵੇਟ ਕਰਕੇ ਤੇ ਫਿਰ ਅਸੀਂ ਉਹਨਾਂ ਨੂੰ ਦੱਸਿਆ ਵੀ ਭਾਈ ਤੁਸੀਂ ਚਲੋ ਸਥਾਨ ਤੇ ਆ ਜਾਓ, ਉਹਨਾਂ ਆਪਦਾ ਕਾਰਡ ਨੰਬਰ, ਕੰਟੈਕਟ ਨੰਬਰ ਦੇ ਕੇ ਆਏ ਆ ਤੇ ਉਹ ਬਜ਼ੁਰਗ ਨਾਲ ਰਾਬਤਾ ਕਰੋ ਤੇ ਦੱਸੋ ਕੀ ਗੱਲਬਾਤ ਹੈ।
ਹੂੰ ਹੂੰ ਹੂੰ।
ਉਲਟਾ ਉਹ ਸਾਨੂੰ ਕਹਿੰਦੇ ਵੀ ਇਹ ਤਾਂ ਜੀ ਅਮ, ਕਿਸੇ ਜਨਾਨੀ ਕੋਲੇ ਰਹਿ ਰਿਹਾ ਤੇ ਬਾਬਾ ਜੀ ਤੁਹਾਨੂੰ ਪਤਾ ਇਹ ਕਿਵੇਂ ਆ, ਮੈਂ ਬੇਟਾ ਵੱਡਾ, ਮੈਂ ਪੈਸੇ ਕਢਾ ਸਕਦਾ।
ਹੂੰ ਹੂੰ
ਮੈਂ ਕਿਹਾ ਤੁਸੀਂ ਪੈਸੇ ਕਢਾ ਸਕਦੇ, ਸਾਨੂੰ ਕੋਈ ਅੱਜ ਤੀਕ ਹਰੇਕ ਮਾਂ ਪਿਓ ਆਪਦੇ ਮਨਸ਼ਾ ਹੁੰਦੀ ਉਹਦੀ ਵੀ ਮੈਂ ਮਤਲਬ ਆਪਦੀ ਕੁੜੀ ਨੂੰ ਦਊਂਗਾ ਜਾਂ ਆਪਦੀ, ਤੇ ਤੂੰ ਤਾਂ ਆਪਦੀ ਮਰਜ਼ੀ ਦੇ ਨਾਲ ਇਕੱਲਾ ਹੀ ਅਹ, ਆਗੂ ਬਣ ਕੇ ਬਹਿ ਗਿਆ।
ਕਢਾ ਸਕਦੇ ਆ, ਪਰ ਮਾਂ-ਬਾਪ ਨੂੰ ਜੇਕਰ ਤੁਸੀਂ ਸਾਂਭੋਗੇ, ਉਹ ਮਾਂ-ਬਾਪ ਨੇ ਲੈ ਕੇ ਕਿੱਥੇ ਜਾਣੇ ਆ?
ਸਾਂਭ ਸੰਭਾਲ।
ਉਹ ਤੁਹਾਨੂੰ ਹੀ ਦੇਣੇ ਆ।
ਹਾਂਜੀ, ਹਾਂਜੀ। ਹਾਂਜੀ ਹਾਂਜੀ।
ਪਰ ਲੈਣ ਦਾ ਢੰਗ
ਢੰਗ ਵੱਖਰਾ ਸੀ ਉਹ, ਪਰ ਉਹਦੇ ਅਸੀਂ ਅੰਮ੍ਰਿਤਧਾਰੀ ਹੋਣ ਦੇ ਨਾਤੇ ਉਹਨਾਂ ਉਹਦੇ ਕੋਲੇ ਗਿਆਨ ਨਹੀਂ ਵੀ ਇੱਕ ਸਿਰਫ ਵਿਖਾਵਾ ਹੀ ਹੈ ਇੱਕ ਰੱਖਿਆ ਹੋਇਆ ਵੀ ਅਸੀਂ ਮਤਲਬ ਬਹੁਤ ਗੁਰਸਿੱਖ ਪਰਿਵਾਰ ਹਾਂ ਜੀ।
ਹੂੰ
ਜੇ ਅਸੀਂ ਦੱਸਿਆ, ਕਹਿੰਦਾ ਉਲਟਾ ਇਹ ਉਹ ਦਮਦਮਾ ਸਾਹਿਬ ਚਲਾ ਜਾਂਦਾ, ਇੱਥੇ ਕਾਹਤੋਂ ਰੁਕਿਆ?
ਹੂੰ ਹੂੰ
ਮੈਂ ਕਿਹਾ ਅੱਛਾ, ਬਹੁਤ ਮਤਲਬ ਤੁਹਾਡੀ ਵਧੀਆ ਗੱਲ ਆ ਵੀ ਉਹ ਗਾਂਹ ਨੂੰ ਤੁਰ ਜਾਂਦਾ, ਪਿਛਾਂਹ ਰੁਕ ਗਿਆ, ਉਹ ਤੁਹਾਡੇ ਕੋਲੇ, ਉਹ ਇੱਥੇ ਰੁਕਿਆ, ਗਲਤ ਆ।
ਹੂੰ
ਜਿੰਨੇ ਵੇਲੇ ਵੀ ਅਸੀਂ ਰਾਬਤਾ, ਉਹਦੇ ਅੱਗੇ ਸਵਾਲ ਦੇ ਜਵਾਬ ਕੋਈ ਹੋਰ ਹੀ ਆਉਂਦੇ ਆ ਸਾਨੂੰ।
ਹੂੰ
ਤੇ ਵੀ ਹੁਣ ਇੱਕ ਮਹੀਨਾ ਅਸੀਂ ਵੇਟ ਕਰਕੇ ਅਸੀਂ ਕਿਹਾ ਵੀ ਭਾਈ ਦੱਸੋ। ਇਹ ਹੁਣ ਬਜ਼ੁਰਗ ਦੇ ਇਹ ਸੀ, ਕਹਿੰਦਾ ਵੀ ਬਾਬਾ ਜੀ ਮੈਨੂੰ ਹੁਣ ਤੁਸੀਂ ਪ੍ਰਸ਼ਾਦਾ ਦੇ ਰਹੇ ਆ ਇੱਥੇ, ਚਲੋ ਗੁਰੂ ਘਰ ਦੇ ਵਿੱਚ ਅਸੀਂ ਕੌਣ ਹੁੰਨੇ ਆ, ਚਲੋ ਹਰੇਕ ਸੰਗਤ ਦਾ ਅਧਿਕਾਰ ਆ, ਸੰਗਤ ਦਾ ਹੀ ਗੁਰੂ ਘਰ ਆ।
ਹੂੰ ਬਿਲਕੁਲ।
ਤੇ ਸ਼ਾਖੋ ਇਹ ਸਾਂਭ ਸੰਭਾਲ ਵਾਸਤੇ ਵੀ ਤੇ ਦੋ ਇਹਦੇ ਅਮ, ਨੌਜਵਾਨ ਛੱਡੇ ਆ ਵੀ ਭਾਈ ਤੁਸੀਂ ਜਿਹੜੀ ਚੀਜ਼ ਦੀ ਲੋੜ ਹੈ ਇਹਨੂੰ ਪੁੱਛੋ ਦੱਸੋ।
ਹੂੰ।
ਇਹਨਾਂ ਨੇ ਆਪਦੀ ਖੁਸ਼ੀ ਨਾਮੇ ਜਿਹੜਾ ਆਪਣਾ ਮਕਾਨ ਸੀਗਾ, ਉਹ ਕਹਿੰਦੇ ਵੀ ਅਸੀਂ ਮੈਂ ਰੱਖਣਾ ਨਹੀਂ, ਮੇਰੇ ਨਾਮ ਮੈਂ ਗੁਰੂ ਘਰ ਨੂੰ ਦਾਨ ਕਰਦਾ।
ਹੂੰ ਹੂੰ
ਉਹ ਵੀ ਲਿਖ ਕੇ ਇਹਨਾਂ ਨੇ ਸਾਨੂੰ ਮਤਲਬ ਸਾਰਾ ਕੁਝ ਆਪ ਹੀ ਗਏ ਕਰਾ ਕੇ ਤੇ ਉਹ ਵੀ ਗੁਰੂ ਘਰ ਨੂੰ ਦਿੱਤਾ।
ਹੂੰ
ਹੁਣ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਵੀ ਜੇ ਹੁਣ ਇਹ ਰੌਲਾ ਤੇ ਫਿਰ ਅਸੀਂ ਮਕਾਨ ਵਿਹਲਾ ਕਰਾਵਾਂਗੇ, ਉਹ ਮਕਾਨ ਵੇਚ ਕੇ ਫਿਰ ਪੈਸਾ ਜਿਹੜਾ ਇਹਨਾਂ ਦੇ ਕੋਲੇ ਰਹੂਗਾ।
ਹੂੰ। ਹੂੰ।
ਜਿੰਨਾ ਚਿਰ ਇਹਨਾਂ ਦੇ ਸਵਾਸ ਆ ਚੱਲਦੇ, ਉਹ ਜੋ ਕਰਨਾ ਜਿੱਥੇ ਜਿਹਨੂੰ ਦੇਣਾ ਕਰਨਾ ਉਹ ਆਪੇ ਆਪਦਾ ਕਰਨਾ।
ਹੂੰ
ਇਹ ਫਿਰ ਮਕਾਨ ਦੇ ਅਧਿਕਾਰੀ ਕਿੱਥੇ ਆ?
ਹੂੰ
ਹੁਣ ਇਹਨਾਂ ਦੀ ਇੱਕ ਬੇਟੀ ਵੀ ਆ, ਉਹ ਮਤਲਬ ਇਹਨਾਂ ਨੇ ਸਾਨੂੰ ਦੱਸੀ ਵੀ ਉਹ ਉਹਨਾਂ ਨਾਲ ਵੀ ਕੋਈ ਸਾਡਾ ਕੰਟੈਕਟ ਆ। ਉਹ ਕਹਿੰਦੀ ਵੀ ਮੈਂ ਜੇ ਇਹ ਆਪਦੇ ਫਾਦਰ ਨਾਲ ਵਰਤਦੀ ਆ ਤੇ ਮੈਂ ਆਪਦੇ ਭਾਈ ਕੋਲੋਂ ਟੁੱਟਦੀ ਆ, ਫਿਰ ਮੈਨੂੰ ਉਹ ਧਮਕਾਉਣਗੇ ਵੀ ਤੂੰ ਉਹਦੇ ਨਾਲ ਕਾਹਤੋਂ ਰਾਬਤਾ ਰੱਖਿਆ।
ਹੂੰ। ਮਤਲਬ ਆਪਣੇ ਬਾਪ ਨਾਲ ਵਰਤਨ ਤੋਂ ਡਰ ਰਹੀ ਹੈ ਬੱਚੀ।
ਹਾਂਜੀ। ਹਾਂਜੀ ਹਾਂਜੀ, ਅਸੀਂ ਉਹ ਵੀ ਕੰਟੈਕਟ ਕਿਉਂ ਉਹਦੇ ਨਾਲ ਕੀਤਾ, ਉਹ ਇੱਥੇ ਇਹਨੇ ਪਿੰਡ ਦੱਸਿਆ ਸੀ ਸਾਨੂੰ ਵੀ ਇੱਥੇ ਲਾ ਕੇ ਪਿੰਡ ਆ। ਤੇ ਅਸੀਂ ਹੁਣ ਜਿਹੜਾ ਫਰਜ਼ ਆ ਆਪਦੇ ਵੱਲੋਂ, ਚਲੋ ਇਨਸਾਨੀਅਤ ਦੇ ਨਾਤੇ ਵੀ ਹੁਣ ਇਹ ਤੁਸੀਂ ਆਪ ਹੀ ਦੇਖੋ ਵੀ ਇਹ ਬਜ਼ੁਰਗ ਦੀ ਅਵਸਥਾ ਹੈਗੀ ਆ ਕੋਈ, ਮਤਲਬ ਇਹ ਤਾਂ ਹੁਣ ਆਪ ਸਹਾਰਾ ਲੱਭ ਰਿਹਾ ਤੇ ਮੈਨੂੰ ਕੋਈ ਸਹਾਰਾ ਮਿਲੇ ਤੇ ਮੈਨੂੰ ਕੋਈ ਮੇਰੀ ਸਾਂਭ ਸੰਭਾਲ ਕਰੇ ਤੇ ਮੈਂ ਆਪਦਾ ਜਿਹੜਾ ਕੋਈ ਭੇਟਾ ਹੈ ਤਾਂ ਹੁਣ ਬੱਚਿਆਂ ਦੀ ਸੀ, ਬੱਚਿਆਂ ਨੇ ਉਹ ਕਿਸ ਤਰੀਕੇ ਨਾਲ ਲੈਂਦੇ ਨਾ, ਉਹ ਤਾਂ ਧੋਖੇ ਧੜੀ ਕੀਤੀ ਹੈ ਕਿ ਵੀ ਮਤਲਬ ਉਧਰੋਂ ਪੈਸੇ ਮਿਲਦੇ ਗਏ ਤੇ ਨਾਲ ਦੀ ਨਾਲ ਟ੍ਰਾਂਸਫਰ ਉਧਰ ਕਰਵਾ ਲਏ, ਇਹਨਾਂ ਨੂੰ ਪਤਾ ਹੀ ਨਹੀਂ।
ਹੂੰ ਬਿਲਕੁਲ। ਹੂੰ ਹੂੰ
ਫਿਰ ਇਹਨਾਂ ਦੇ ਨਾਲ ਕੋਈ ਇਹਨਾਂ ਨੇ ਉਹ ਵੀ ਬਚਨ ਕੀਤਾ ਸੀ, ਉਹ ਵੀ ਸਾਡੇ ਸਾਹਮਣੇ ਆਈ ਗੱਲ ਆ, ਸਰਪੰਚ ਸਾਹਿਬ ਨੇ ਦੱਸੀ ਸਾਨੂੰ, ਕਹਿੰਦੇ ਵੀ ਵੀ ਅਸੀਂ ਦਸ ਹਜ਼ਾਰ ਰੁਪਇਆ ਇਹਨੂੰ ਮਹੀਨੇ ਦਾ ਦਿਆ ਕਰਾਂਗੇ।
ਹੂੰ
ਤੇ ਉਹਦੇ ਤੋਂ ਵੀ ਇਹ ਦੱਸਦੇ, ਕਹਿੰਦੇ ਸਾਡੇ ਤੋਂ ਬਚਨ ਤੋਂ ਉਹ ਤੋਂ ਵੀ ਭੱਜ ਗਏ, ਕਿਸੇ ਗੱਲ ਤੇ ਉਹ ਖਰੇ ਨਹੀਂ ਉਤਰੇ।
ਹੂੰ।
ਹੁਣ ਬਾਬਾ ਜੀ, ਇਸ ਮਸਲੇ ਨੂੰ ਲੈ ਕੇ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਹੋ?
ਹੁਣ ਅਸੀਂ ਤਾਂ ਬਸ ਇਹੀ ਆ ਵੀ ਇਹ ਜਿਹੜਾ ਇਹ ਮਕਾਨ ਆ, ਜਦੋਂ ਅਸੀਂ ਉਹਨਾਂ ਦੀ ਅਪਰੋਚ ਕੀਤੀ, ਨਹੀਂ ਉਹਨਾਂ ਨੇ ਕਿਸੇ ਗੱਲ ਸੇ, ਹੁਣ ਮਕਾਨ ਵਿਹਲਾ ਕਰਾਵਾਂਗੇ ਅਸੀਂ ਉਹਨਾਂ ਤੋਂ।
ਹੂੰ
ਜੋ ਇਹਨਾਂ ਨੇ ਸਾਨੂੰ ਲਿਖ ਕੇ ਦਿੱਤਾ ਵੀ ਗੁਰੂ ਘਰ ਨੂੰ ਦਾਨ ਕੀਤਾ, ਉਹ ਗੁਰੂ ਘਰ ਦੇ ਬਸ ਲੇਖੇ 'ਚ ਆ।
ਹੂੰ।
ਫਿਰ ਇਹ ਕਹਿੰਦਾ ਹੁਣ ਸਾਂਭ ਸੰਭਾਲ, ਫਿਰ ਅਸੀਂ ਤਾਂ ਜੋ ਇਹਨਾਂ ਦੀ ਤਮੰਨਾ ਇਹ ਕਹਿੰਦੇ ਸਾਡੀ ਇਹੀ ਆ ਵੀ ਜਿਹੜਾ ਮਕਾਨ ਬਾਬਾ ਜੀ ਮੇਰਾ ਵਿਹਲਾ ਕਰਾ ਦਿਓ।
ਹੂੰ।
ਉਹ ਆਪਦਾ ਸਟਾਫ ਤੇ ਜੋ ਰਜਿਸਟਰੀ ਡਿਊਟੀ ਸਾਨੂੰ ਇਹਨਾਂ ਨੇ ਲਿਖਤੀ ਆ ਵੀ ਉਹ ਮੇਰੇ ਨਾਮ ਆ।
ਜਾਂ ਇਹਨਾਂ ਦਾ ਜਿਹੜਾ ਉਹ ਪਚਵੰਜਾ ਲੱਖ ਚੋਂ ਇਹਨਾਂ ਦਾ।
ਹਾਂਜੀ ਹਾਂਜੀ, ਇਹਨਾਂ ਦਾ ਦੇਣ, ਉਹ ਇਹਨਾਂ ਦੀ ਇੱਛਾ ਵੀ ਇਹ ਗੁਰੂ ਘਰ 'ਚ ਰਹਿਣਾ ਜਾਂ ਇਹਨੂੰ ਸਾਂਭ ਸੰਭਾਲ ਕਰਦੇ, ਪਰ ਉਹ ਸਾਂਭ ਸੰਭਾਲ ਵਾਲੇ ਪਾਸੇ ਹੈ ਨਹੀਂ।
ਹੂੰ।
ਗੁਰਸਿੱਖ ਦੇ ਨਾਂ ਤੇ ਇੱਕ ਮਤਲਬ ਕਲੰਕ ਹੀ ਆ ਉਹ।
ਜੀ।
ਹਾਂਜੀ।
ਸੋ ਦਰਸ਼ਕੋ, ਮਾਮਲਾ ਤੁਹਾਡੇ ਸਾਹਮਣੇ ਹੈ, ਕਿਉਂਕਿ ਜਿਵੇਂ ਬਾਬਾ ਜੀ ਹੋਰਾਂ ਨੇ ਦੱਸਿਆ ਕਿ ਗੁਰਸਿੱਖ ਪਰਿਵਾਰ ਹੈ। ਸਾਡੇ ਤਾਂ ਗੁਰੂ ਸਾਹਿਬ ਨੇ ਸਭ ਤੋਂ ਪਹਿਲੀ ਗੱਲ ਹੀ ਕਹੀ ਹੈ ਕਿ ਜਿਹੜੀ ਆਪਣੇ ਮਾਂ-ਬਾਪ ਦੀ ਜਿਹੜੀ ਸੇਵਾ ਸਭ ਤੋਂ ਵੱਡੀ ਵੱਡਾ ਜਿਹੜਾ ਤੀਰਥ ਹੈ। ਅਹ ਜੇ ਜਿਹੜਾ ਇਨਸਾਨ ਆਪਣੇ ਮਾਂ-ਬਾਪ ਦੀ ਸੇਵਾ ਕਰਦਾ, ਉਸ ਤੋਂ ਵੱਡਾ ਤੀਰਥ ਨਹੀਂ ਕੋਈ। ਪਰ ਜੇਕਰ ਬਜ਼ੁਰਗ ਅੱਜ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਹੈ, ਅੱਜ ਉਹਨਾਂ ਨੂੰ ਸ਼ਰਨ ਲੈਣੀ ਪਈ ਹੈ ਆ ਕੇ ਗੁਰੂ ਘਰ ਦੇ ਵਿੱਚ, ਤੇ ਇੱਥੋਂ ਹੀ ਸਾਫ਼ ਹੁੰਦਾ ਹੈ ਕਿ ਅਹ, ਕਿੰਨੀ ਕੁ ਅਸੀਂ ਜਿਹੜਾ ਆਪਣੇ ਗੁਰਬਾਣੀ ਤੋਂ ਕੀ ਸਿੱਖਿਆ, ਉਸ ਤੇ ਕਿੰਨਾ ਕੁ ਅਸੀਂ ਅਮਲ ਕੀਤਾ ਹੈ ਕਿ ਸਾਡੇ ਮਾਪੇ ਹੈ ਜਿਹੜੇ ਉਹ ਗੁਰੂ ਘਰ ਦੇ ਵਿੱਚ ਬੈਠੇ ਹੈ ਤੇ ਇੱਕ ਮਹੀਨੇ ਤੋਂ ਇੱਥੇ ਰਹਿ ਰਹੇ ਨੇ। ਸੋ ਮਾਮਲਾ ਹੁਣ ਅਹ, ਜਿਹੜਾ ਜਨਤਾ ਦੀ ਕਚਹਿਰੀ ਦੇ ਵਿੱਚ ਹੈ, ਬਾਬਾ ਜੀ ਹੋਰਾਂ ਨੇ ਜਿਵੇਂ ਆਪਣਾ ਪੱਖ ਦੱਸਿਆ, ਉਹਨਾਂ ਦਾ ਕਹਿਣਾ ਹੈ ਕਿ ਜੇਕਰ ਅਹ, ਬਾਬਾ ਜੀ ਬਜ਼ੁਰਗਾਂ ਦਾ ਜਿਹੜਾ ਅਹ, ਹੱਕ ਹੈ ਇਹਨਾਂ ਨੂੰ ਨਹੀਂ ਮਿਲਦਾ, ਤਾਂ ਬਾਬ- ਅਹ, ਬਜ਼ੁਰਗਾਂ ਨੇ ਆਪਣੀ ਖੁਸ਼ੀ ਦੇ ਨਾਲ ਆਪਣਾ ਘਰ ਹੈ ਜਿਹੜਾ ਮਕਾਨ ਹੈ ਗੁਰੂ ਘਰ ਦੇ ਨਾਲ ਜੀ।
ਇੱਕ ਬਚਨ ਅਸੀਂ ਹੋਰ ਕਰਦੇ ਹਾਂ। ਇਸ ਬਜ਼ੁਰਗ ਨੇ ਆਪਣੇ ਐਸਐਸਪੀ ਸਾਹਿਬ ਨੂੰ ਵੀ ਮਿਲੇ, ਇਹ ਪ੍ਰਸ਼ਾਸਨ ਦੇ ਕੋਲੇ ਵੀ ਗਏ ਆ ਤੇ ਉਹਨਾਂ ਦੇ ਵਿੱਚੋਂ ਵੀ ਜਿਹੜਾ ਕੁਝ ਹੋਣ ਦੇ ਨਾਤੇ ਧਰਮਕੋਟ ਥਾਣਾ ਇਹਨਾਂ ਨੂੰ ਪੈਂਦਾ, ਉੱਥੇ ਮਤਲਬ ਇੱਕ ਦੋ ਹੈਗੇ ਆ ਜਿਨ੍ਹਾਂ ਨੇ ਮਤਲਬ ਇਹਨੂੰ ਇਹ ਗੱਲ ਨੂੰ ਦਬਾਤਾ।
ਹੂੰ। ਹੂੰ ਜੀ ਹੂੰ
ਇਹ ਹਾਰ ਕੇ ਮਤਲਬ ਇੱਕ ਮਹੀਨਾ ਭੱਜ ਕੇ ਪ੍ਰਸ਼ਾਸਨ ਕੋਲੋਂ ਹੱਕ ਦੇ ਲਈ ਪੂਰੀ ਇਹਨਾਂ ਨੇ ਅਪੀਲ ਕੀਤੀ ਵੀ ਨਾਲ ਜਿਹੜਾ ਇਹਨਾਂ ਤੋਂ ਕੋਈ ਤੁਰਦਾ ਸੀ ਵੀ ਭਾਈ ਉਹਨੂੰ ਚੱਲ ਥੋੜਾ ਘਣਾ ਇਹਨੂੰ ਦਬਾਓ ਤੇ ਆਪਦਾ ਚੱਲ ਜਿੱਥੇ ਦਾ ਜੀ ਕਰਦਾ ਬਹਿ ਜੇ, ਨਹੀਂ ਤੁਸੀਂ ਸਾਹਮਣਾ।
ਹੂੰ ਹੂੰ
ਪਰ ਉਹਨਾਂ ਨੇ ਪ੍ਰਸ਼ਾਸਨ ਨੇ ਵੀ ਕੋਈ ਮਤਲਬ ਨਹੀਂ ਕੋਈ ਅਹ, ਗੱਲ ਕੀਤੀ। ਉਹ ਵੀ ਸਾਰਾ ਕੁਝ ਇਹਨਾਂ ਦੇ ਕੋਲ ਸੀ, ਦਰਖਾਸਤਾਂ ਜਿਹੜੀਆਂ ਦਿੱਤੀਆਂ ਸੀ, ਐਸਐਸਪੀ ਸਾਹਿਬ ਨੂੰ ਮਿਲੇ ਆ, ਕਿਸੇ ਦੇ ਧਿਆਨ ਚੋਂ ਗੱਲ ਲਿਆਂਦੀ ਗਈ ਆ।
ਮਤਲਬ ਪਹਿਲਾਂ ਪ੍ਰਸ਼ਾਸਨ ਦੇ ਵੀ ਜਿਹੜੀਆਂ ਠੋਕਰਾਂ ਖਾ ਕੇ ਉਸ ਤੋਂ ਬਾਅਦ ਤੁਹਾਡੇ ਕੋਲ ਆਏ।
ਹਾਂਜੀ। ਉਸ ਤੋਂ ਬਾਅਦ ਚ ਸਾਡੇ ਕੋਲੇ ਆਏ ਆ। ਹਾਂਜੀ ਹਾਂਜੀ।
ਜੀ। ਸੋ ਅਸੀਂ ਦੂਸਰੀ ਧਿਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਜੇਕਰ ਤੁਹਾਨੂੰ ਲੱਗਦਾ ਹੈ ਕਿ ਬਜ਼ੁਰਗ ਅ, ਦੀਆਂ ਜਿਹੜੀਆਂ ਗੱਲਾਂ ਦੇ ਵਿੱਚ ਕੋਈ ਰਤਾ ਭਰ ਵੀ ਝੂਠ ਹੈ ਜਾਂ ਗਲਤ ਕਹਿ ਰਹੇ ਹੈ, ਜਾਂ ਬਾਬਾ ਜੀ ਨੇ ਜਿਹੜੀ ਗੱਲ ਕਹੀ ਹੈ, ਤੁਸੀਂ ਕੋਈ ਆਪਣਾ ਪੱਖ ਹੈ ਜਿਹੜਾ ਰੱਖਣਾ ਚਾਹੁੰਦੇ ਹੋ, Real Fact News ਵੱਲੋਂ ਜਿਹੜਾ ਅ, ਸਾਡੇ ਦਰਵਾਜ਼ੇ ਖੁੱਲੇ ਨੇ। ਤੁਸੀਂ ਸਾਡੇ ਨਾਲ ਸਾਡੇ ਨੰਬਰ ਨੱਬੇ ਪੰਜ ਸੌ ਪੈਂਹਠ ਜ਼ੀਰੋ ਇਕਿਆਸੀ ਦਸ ਤੇ ਸੰਪਰਕ ਕਰ ਸਕਦੇ ਹੋ, ਆਪਣਾ ਪੱਖ ਰੱਖ ਸਕਦੇ ਹੋ। ਪਰ ਜੇਕਰ ਬਾਬਾ ਜੀ ਦੀ ਗੱਲ ਦੇ ਵਿੱਚ ਇੱਕ ਰੱਤੀ ਭਰ ਵੀ ਸੱਚਾਈ ਹੈ, ਤਾਂ ਇਹ ਸਾਡੇ ਲਈ ਬੜੀ ਸ਼ਰਮ ਦੀ ਗੱਲ ਹੈ ਕਿ ਸਾਡੇ ਮਾਪੇ ਜਿਹੜੇ ਇਸ ਤਰ੍ਹਾਂ ਰੋਲ ਸਾਡੇ ਹੁੰਦਿਆਂ, ਤਾਂ ਇਸ ਤੋਂ ਵੱਡੀ ਜਿਹੜੀ ਸ਼ਰਮ ਵਾਲੀ ਗੱਲ ਕਿਸੇ ਵੀ ਬੱਚੇ ਲਈ, ਕਿਸੇ ਵੀ ਪਰਿਵਾਰ ਲਈ ਨਹੀਂ ਹੋ ਸਕਦੀ। ਸੋ ਫਿਲਹਾਲ ਮੈਨੂੰ ਕੈਮਰਾ ਪਰਸਨ ਜਸਪ੍ਰੀਤ ਸਿੰਘ ਸੈਦੋਕੇ ਦੇ ਨਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਦੇਵੋ ਇਜਾਜ਼ਤ। ਬਾਬਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਖਾਲਸਾ ਵਾਹਿਗੁਰੂ ਜੀ।
ਬਹੁਤ ਸੋਹਣੀ ਸੇਵਾ ਜਿਹੜੀ ਇੱਥੇ ਨਿਭਾ ਰਹੇ ਹੋ। ਮੈਂ ਦਰਸ਼ਕਾਂ ਨੂੰ ਹੋਰ ਵੀ ਦੱਸਣਾ ਚਾਹੁੰਦਾ ਕਿ ਜਿਸ ਸਥਾਨ ਤੇ ਇਸ ਵਕਤ ਅਸੀਂ ਬੈਠੇ ਹੋਏ ਹਾਂ, ਬਾਬਾ ਜੀ, ਪਹਿਲਾਂ ਤਾਂ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸੋ, ਇਸ ਸਥਾਨ ਦਾ ਜਿਹੜਾ ਇਤਿਹਾਸਕ ਮਹੱਤਵ ਉਹ ਕੀ ਹੈ?
ਸਭ ਤੋਂ ਪਹਿਲਾਂ ਜੀ ਇਹ ਹੈ, ਮਤਲਬ ਇਹ ਇਤਿਹਾਸਕ ਸਥਾਨ ਆ। ਆਪਣੇ ਨਾਲ ਹੀ ਇੱਥੇ ਗੁਰਦੁਆਰਾ ਜੰਡ ਸਾਹਿਬ ਆ ਉੱਥੇ ਸੱਤਵੇਂ ਪਾਤਸ਼ਾਹ ਜੀ ਮਤਲਬ ਬਾਈ ਦਿਨ ਰਹੇ ਆ।
ਜੀ,
ਇਸ ਸਥਾਨ ਬਾਰੇ ਸਾਨੂੰ ਉਸ ਤੱਥਾਂ ਤੋਂ ਪਤਾ ਲੱਗਾ ਵੀ ਚਾਰ ਦਿਨ ਸਭ ਤੋਂ ਪਹਿਲਾਂ ਇੱਥੇ ਆਏ ਮਹਾਰਾਜ ਸੱਤਵੇਂ ਪਾਤਸ਼ਾਹ ਜੀ।
ਸੱਤਵੇਂ ਪਾਤਸ਼ਾਹ।
ਇੱਥੇ ਕੋਈ ਜਿਹੜਾ ਗੁ- ਗੁਰਸਿੱਖ ਸੀ, ਉਹਨੇ ਮਤਲਬ ਮਹਾਰਾਜ ਦੇ ਅਹ, ਨਾਲ ਇੰਨਾ ਜੁੜੇ ਹੋਏ ਸੀ ਵੀ ਇੱਕ ਮਤਲਬ ਖਿੱਚ ਮਹਾਰਾਜ ਨੂੰ ਇਹੋ ਜਿਹੀ ਕੀਤੀ ਵੀ ਇੱਥੇ ਆਉਣ ਲਈ ਸੱਤਵੇਂ ਪਾਤਸ਼ਾਹ ਨੂੰ ਮਜਬੂਰ ਕੀਤਾ ਤੇ ਦਰਸ਼ਨ ਦੇਣ ਲਈ ਆਉਣਾ ਪਿਆ ਇੱਥੇ, ਤੇ ਚਾਰ ਦਿਨ ਮਤਲਬ ਮਹਾਰਾਜ ਇਸ ਸਥਾਨ ਤੇ ਰਹੇ ਆ। ਇੱਥੋਂ ਦਾ ਇੱਕ ਇਹ ਇਤਿਹਾਸਕ ਤੱਥ ਆ ਜੀ, ਇੱਥੇ ਜਿਹੜੇ ਕੈਪਟਨ ਕੇ ਅਹ, ਵੱਜਦੇ ਆ ਜਿਹੜੀਆਂ ਹਾਂਜੀ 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 ਜਿਹੜੀਆਂ ਰਿਆਸਤਾਂ, ਉਹ ਵੀ ਇਸ ਸਥਾਨ ਤੋਂ ਮਹਾਰਾਜ ਨੇ ਪ੍ਰਗਟ ਕੀਤੀਆਂ ਵੀ ਉਹਨਾਂ ਨੂੰ ਦਿੱਤੀਆਂ।
ਰਜਵਾੜੇ ਜਿਹੜੇ
ਇਹਨਾਂ ਦੇ ਦਾਦਿਆਂ ਪੜਦਾਦਿਆਂ ਨੇ ਜਿਹੜੇ ਢੱਡ ਖੜਕਾਏ ਸੀ, ਉਹ ਵੀ ਇਸ ਸਥਾਨ ਤੋਂ ਹੀ ਬਖਸ਼ਿਸ਼ਾਂ ਹੋਈਆਂ।
ਜੀ, ਤੇ ਨਾਲ ਦੀ ਨਾਲ ਬਾਬਾ ਜੀ ਇੱਥੇ ਅਹ, ਜਿਹੜੇ ਇਲਾਕੇ ਦੇ ਨੌਜਵਾਨ ਹੈ, ਜਿਹੜੇ ਕੋਈ ਨਸ਼ਾ ਕਰਦੇ ਸੀ, ਉਹਨਾਂ ਦਾ ਨਸ਼ਾ ਛਡਵਾ ਕੇ ਉਹਨਾਂ ਨੂੰ ਅਹ, ਜਿਹੜੀ ਮੁੱਖ ਧਾਰਾ ਦੇ ਵਿੱਚ ਜ਼ਿੰਦਗੀ ਦੇ ਵਿੱਚ ਅਹ, ਲਿਆ ਰਹੇ ਹੈ, ਉਹ ਵੀ ਬਹੁਤ ਸੋਹਣਾ ਕਾਰਜ ਕਰ ਰਹੇ ਹੋ ਬਾਬਾ ਜੀ। ਪਰਮਾਤਮਾ ਵਾਹਿਗੁਰੂ ਅਹ, ਕਿਰਪਾ ਕਰਨ ਔਰ ਅਹ, ਉਮੀਦ ਕਰਦੇ ਹਾਂ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦੇਣੀ ਹੈ, ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਕਰੇ ਜਾਵੇ ਫਤਿਹ ਪਾਵੇ, ਸ਼ਹੀਦਾਂ ਸਿੰਘਾਂ ਦੇ ਮਨਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।